ਇਹ ਜਿਹੜੀ ਰੋਟੀ ਬਣਾਉਣ ਦੀ ਮਸ਼ੀਨ ਆ, ਇਹ ਗੁਰਦੁਆਰੇ ਦਾਨ ਕੀਤੀ ਗਈ ਆ, ਭੱਲਾ ਪਰਿਵਾਰ ਦੇ ਵੱਲੋਂ ਦਾਨ ਕੀਤੀ ਗਈ ਆ। ਔਰ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਕੁਝ ਹੀ ਦਿਨ ਪਹਿਲਾਂ ਇੱਕ ਐਂਬੂਲੈਂਸ ਵੀ ਬਾਬਾ ਦੀਪ ਸਿੰਘ ਗੁਰਦੁਆਰੇ ਦਾਨ ਕੀਤੀ ਗਈ ਸੀ, ਭੇਂਟ ਕੀਤੀ ਗਈ ਸੀ। ਇਹ ਵੀ ਪਰਿਵਾਰ ਤੁਹਾਨੂੰ ਦੱਸ ਦਈਏ ਬਿਲਕੁਲ ਕੈਮਰੇ ਸਾਹਮਣੇ ਨਹੀਂ ਆ ਰਿਹਾ ਸੀਗਾ, ਪਰ ਅਸੀਂ ਫਿਰ ਵੀ ਜਿਹੜਾ ਕਿ ਇਹਨਾਂ ਨੂੰ ਕੈਮਰੇ ਸਾਹਮਣੇ ਲੈ ਕੇ ਆ ਰਹੇ ਹਾਂ। ਸੇਵਾ ਕਰਨ ਵਾਲੇ ਹਮੇਸ਼ਾ ਥੋੜ੍ਹੇ ਜਿਹੇ ਬਹੁਤ ਘੱਟ ਜਾਂਦੇ, ਜਿਸ ਕਰਕੇ ਇਸ ਰੋਟੀ ਮਸ਼ੀਨ ਦੀ ਬਹੁਤ ਜ਼ਿਆਦਾ ਲੋੜ ਸੀਗੀ।
ਜਦੋਂ ਵੀ ਅਸੀਂ ਗੁਰਦੁਆਰੇ ਆਉਣ ਦਾ ਮੌਕਾ ਮਿਲਦਾ ਸੀਗਾ ਤੇ ਇੱਥੇ ਹਮੇਸ਼ਾ ਹੀ ਜੈਮ ਪੈਕਡ ਰਸ਼ ਦੇਖਿਆ ਔਰ ਸਪੈਸ਼ਲ ਓਕੇਜ਼ਨਸ 'ਤੇ ਤਾਂ ਬਹੁਤ ਹੀ ਜ਼ਿਆਦਾ ਲੰਗਰ ਸੇਵਾ ਚੱਲਦੀ ਹੈ ਅਤੇ ਬੀਬੀਆਂ ਬਹੁਤ ਸਾਰੀਆਂ, ਮਤਲਬ ਸਵੇਰ ਤੋਂ ਲੈ ਕੇ ਪੰਜ ਵਜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜ ਛੇ ਵਜੇ ਤੱਕ। ਅਤੇ ਮਹਿਸੂਸ ਲੋੜ ਹੁੰਦੀ ਸੀਗੀ ਕਿ ਇੱਕ ਆਟੋਮੈਟਿਕ ਪਲਾਂਟ ਦੀ ਇੱਥੇ ਬਹੁਤ ਲੋੜ ਹੈ। ਸੋ ਇੱਥੇ ਵੀ ਇੰਨੀ ਸੰਗਤ ਆਉਂਦੀ ਹੈ, ਪ੍ਰਸ਼ਾਦੇ ਦੀ ਸ਼ੋਰਟੇਜ ਨਾ ਹੋਵੇ ਇਹ ਸੋਚ ਕੇ ਮਨ 'ਚ ਆਇਆ ਕਿ ਇੱਥੇ ਇੱਕ ਪਲਾਂਟ ਲਗਵਾਉਣਾ ਚਾਹੀਦਾ।
ਜੀ, ਔਰ ਸਰ ਇੱਕ ਘੰਟੇ ਦੇ ਵਿੱਚ ਅੱਠ ਸੌ ਰੋਟੀਆਂ ਹੈ ਨਾ,
ਹਜ਼ਾਰ ਹਜ਼ਾਰ ਪ੍ਰਸ਼ਾਦਾ, ਹਜ਼ਾਰ ਪ੍ਰਸ਼ਾਦਾ।
ਹਜ਼ਾਰ ਪ੍ਰਸ਼ਾਦੇ ਇੱਕ ਘੰਟੇ 'ਚ। ਦੂਜਾ ਸਭ ਤੋਂ ਵੱਡੀ ਜਿਹੜੇ ਲੰਗਰ ਸੰਗਤ ਨੂੰ ਉਹ ਗਰਮ ਪ੍ਰਸ਼ਾਦਾ ਨਾਲ ਦੀ ਨਾਲ ਮਿਲੂਗਾ। ਇੰਨੇ ਪ੍ਰਬੰਧ ਛੋਟੇ ਪੈ ਗਏ, ਜਿਹੜੀਆਂ ਇਹ ਸੜਕਾਂ ਨੇ ਸਾਰੀਆਂ ਜਾਮ ਹੋ ਜਾਂਦੀਆਂ ਉਸ ਦਿਨ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇਸ ਸਥਾਨ ਦੇ ਨਾਲ ਜੁੜੀ ਹੋਆ, ਕਿਉਂਕਿ ਬਾਬਾ ਦੀਪ ਸਿੰਘ ਦੀ ਕਿਰਪਾ ਆ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਇਸ ਵੇਲੇ ਅਸੀਂ ਤੁਹਾਨੂੰ ਦੱਸ ਦਈਏ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ ਮੌਜੂਦ ਹਾਂ, ਜਿੱਥੇ ਕਿ ਤੁਸੀਂ ਪਿੱਛੇ ਦੇਖ ਰਹੇ ਹੋ ਇਹ ਜਿਹੜੀ ਰੋਟੀ ਬਣਾਉਣ ਦੀ ਮਸ਼ੀਨ ਆ, ਇਹ ਗੁਰਦੁਆਰੇ ਦਾਨ ਕੀਤੀ ਗਈ ਆ, ਭੱਲਾ ਪਰਿਵਾਰ ਦੇ ਵੱਲੋਂ ਦਾਨ ਕੀਤੀ ਗਈ ਆ। ਔਰ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਕੁਝ ਹੀ ਦਿਨ ਪਹਿਲਾਂ ਇੱਕ ਐਂਬੂਲੈਂਸ ਵੀ ਬਾਬਾ ਦੀਪ ਸਿੰਘ ਗੁਰਦੁਆਰੇ ਦਾਨ ਕੀਤੀ ਗਈ ਸੀ, ਭੇਂਟ ਕੀਤੀ ਗਈ ਸੀ ਔਰ ਉਹ ਗੁਪਤ ਦਾਨ ਸੀਗਾ। ਪਰ ਇਹ ਵੀ ਪਰਿਵਾਰ ਤੁਹਾਨੂੰ ਦੱਸ ਦਈਏ ਬਿਲਕੁਲ ਕੈਮਰੇ ਸਾਹਮਣੇ ਨਹੀਂ ਆ ਰਿਹਾ ਸੀਗਾ, ਪਰ ਅਸੀਂ ਫਿਰ ਵੀ ਜਿਹੜਾ ਕਿ ਇਹਨਾਂ ਨੂੰ ਕੈਮਰੇ ਸਾਹਮਣੇ ਲੈ ਕੇ ਆ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਸੰਗਤ ਬਹੁਤ ਜ਼ਿਆਦਾ ਬਾਬਾ ਦੀਪ ਸਿੰਘ ਗੁਰਦੁਆਰੇ ਜਿਹੜੀ ਕਿ ਵੱਧ ਰਹੀ ਸੀ, ਕਿਉਂਕਿ ਚੁਪਹਿਰਾ ਸਾਹਿਬ ਹਰ ਬੁੱਧਵਾਰ ਇੱਥੇ ਹੁੰਦਾ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਆ, ਤੇ ਉਸ ਦੇ ਨਾਲ ਜਿਹੜਾ ਕਿ ਸੇਵਾ ਕਰਨ ਵਾਲੇ ਹਮੇਸ਼ਾ ਥੋੜ੍ਹੇ ਜਿਹੇ ਬਹੁਤ ਘੱਟ ਜਾਂਦੇ, ਜਿਸ ਕਰਕੇ ਇਸ ਰੋਟੀ ਮਸ਼ੀਨ ਦੀ ਬਹੁਤ ਜ਼ਿਆਦਾ ਲੋੜ ਸੀਗੀ ਤੇ ਉਹ ਲੋੜ ਜਿਹੜੀ ਕਿ ਪੂਰੀ ਕੀਤੀ ਗਈ ਹੈ ਭੱਲਾ ਪਰਿਵਾਰ ਦੇ ਵੱਲੋਂ। ਆਪਾਂ ਗੱਲਬਾਤ ਕਰਦੇ ਹਾਂ, ਤੁਹਾਨੂੰ ਮੈਮ ਦੇ ਨਾਲ ਮਿਲਾਉਂਦੇ ਹਾਂ। ਆਜੋ ਮੈਮ। ਸਤਿ ਸ਼੍ਰੀ ਅਕਾਲ ਮੈਮ। ਬੜੀ ਮੁਸ਼ਕਿਲ ਦੇ ਨਾਲ ਵੈਸੇ ਕੈਮਰੇ ਸਾਹਮਣੇ ਲਿਆਂਦਾ। ਕਿਵੇਂ ਵਿਚਾਰ ਵੈਸੇ ਤੁਹਾਡੇ ਮਨ ਦੇ ਵਿੱਚ ਆਇਆ ਕਿ ਇੱਥੇ ਰੋਟੀ ਵਾਲੀ ਮਸ਼ੀਨ ਦੀ ਬਹੁਤ ਜ਼ਿਆਦਾ ਲੋੜ ਹੈ?
ਜਦੀ ਜਦੋਂ ਵੀ ਅਸੀਂ ਗੁਰਦੁਆਰੇ ਆਉਣ ਦਾ ਮੌਕਾ ਮਿਲਦਾ ਸੀਗਾ ਤੇ ਇੱਥੇ ਹਮੇਸ਼ਾ ਹੀ ਜੈਮ ਪੈਕਡ ਰਸ਼ ਦੇਖਿਆ ਔਰ ਸਪੈਸ਼ਲ ਓਕੇਜ਼ਨਸ 'ਤੇ ਤਾਂ ਬਹੁਤ ਹੀ ਜ਼ਿਆਦਾ ਲੰਗਰ ਸੇਵਾ ਚੱਲਦੀ ਹੈ ਅਤੇ ਬੀਬੀਆਂ ਬਹੁਤ ਸਾਰੀਆਂ, ਮਤਲਬ ਸਵੇਰ ਤੋਂ ਲੈ ਕੇ ਪੰਜ ਵਜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜ ਛੇ ਵਜੇ ਤੱਕ। ਅਤੇ ਮਹਿਸੂਸ ਲੋੜ ਹੁੰਦੀ ਸੀਗੀ ਕਿ ਇੱਕ ਆਟੋਮੈਟਿਕ ਪਲਾਂਟ ਦੀ ਇੱਥੇ ਬਹੁਤ ਲੋੜ ਹੈ, ਜਿਹੜੀ ਵੱਡੇ ਵੱਡੇ ਗੁਰਦੁਆਰਿਆਂ ਸਾਹਿਬ 'ਚ ਹਰ ਜਗ੍ਹਾ, ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ 'ਚ, ਕਲਗੀਧਰ, ਸਾਰੀ ਜਗ੍ਹਾ, ਹਰ ਜਗ੍ਹਾ ਲੱਗੀਆਂ ਹੋਈਆਂ। ਸੋ ਇੱਥੇ ਵੀ ਇੰਨੀ ਸੰਗਤ ਆਉਂਦੀ ਹੈ, ਪ੍ਰਸ਼ਾਦੇ ਦੀ ਸ਼ੋਰਟੇਜ ਨਾ ਹੋਵੇ ਇਹ ਸੋਚ ਕੇ ਮਨ 'ਚ ਆਇਆ ਕਿ ਇੱਥੇ ਇੱਕ ਪਲਾਂਟ ਲਗਵਾਉਣਾ ਚਾਹੀਦਾ।
ਜੀ, ਔਰ ਮੈਂ ਸਰ ਇੱਕ ਘੰਟੇ ਦੇ ਵਿੱਚ ਅੱਠ ਸੌ ਰੋਟੀਆਂ ਹੈ ਨਾ?
ਹਜ਼ਾਰ ਪ੍ਰਸ਼ਾਦਾ, ਹਜ਼ਾਰ ਪ੍ਰਸ਼ਾਦਾ, ਹਾਂਜੀ।
ਜੀ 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 ਤੇ ਸਰ, ਮੈਂ ਚਾਹੂੰਗੀ ਤੁਸੀਂ ਵੀ ਅ, ਜ਼ਰੂਰ ਆ ਜਾਓ। ਸਰ, ਜਦੋਂ ਮਸ਼ੀਨ ਆਈ ਹੈ, ਜਿਹੜੀ ਸੰਗਤ ਆ ਕਿ ਕਿਤੇ ਨਾ ਕਿਤੇ ਕਮੀ ਨਾ ਰਹਿ ਜੇ, ਰੋਟੀ ਹਮੇਸ਼ਾ ਟਾਈਮ ਤੇ ਹੁਣ ਮਿਲ ਜੂਗੀ, ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਆਉਂਦਾ ਕਿ ਮਸ਼ੀਨ ਦੀ ਆਪਾਂ ਲੋੜ ਕਿਉਂ ਪਈ, ਕਿਉਂਕਿ ਕੁਝ ਸੰਗਤ ਆ ਜਿਹੜੀ ਸੇਵਾ ਥੋੜੀ ਜਿਹੀ ਘਟ ਰਹੀ ਹੈ, ਇਹ ਮਨ ਦੇ ਵਿੱਚ ਆਉਂਦਾ?
ਨਹੀਂ, ਲੋੜ ਸੀਗੀ ਬਹੁਤ, ਕਿਉਂਕਿ ਇਹ ਵਾਹਦ ਗੁਰਦੁਆਰਾ ਲੁਧਿਆਣੇ ਦਾ ਇੱਕ ਐਸਾ ਜਿੱਥੇ ਤਿੰਨ ਟਾਈਮ ਲੰਗਰ ਚੱਲਦਾ ਤੇ ਜਿਹੜਾ ਪ੍ਰਸ਼ਾਦਾ ਆ ਉਹ ਬੀਬੀਆਂ ਨੇ ਬਣਾਉਣ ਵਾਲੀਆਂ ਤੇ ਉਹ ਸਵੇਰ ਪੰਜ ਵਜੇ ਸਟਾਰਟ ਕਰਦੀਆਂ ਨੇ, ਕਿਉਂਕਿ ਸੱਤ ਵਜੇ ਤਾਂ ਲੰਗਰ ਸ਼ੁਰੂ ਹੋ ਜਾਂਦਾ ਤੇ ਰਾਤ ਦੇ ਦਸ ਵਜੇ ਤੱਕ ਚੱਲਦਾ ਲੰਗਰ, ਤੇ ਬਹੁਤ ਔਖਾ ਸੀ।
ਜੀ, ਜੀ।
ਤੇ ਜਿਵੇਂ ਆਟੋਮੈਟਿਕ ਪਲਾਂਟ ਹੋਣ ਲੱਗ ਗਿਆ, ਇੱਕ ਤਾਂ ਹਜ਼ਾਰ ਪ੍ਰਸ਼ਾਦੇ ਇੱਕ ਘੰਟੇ 'ਚ, ਦੂਜਾ ਸਭ ਤੋਂ ਵੱਡੀ ਜਿਹੜੇ ਲੰਗਰ ਸੰਗਤ ਨੂੰ ਉਹ ਗਰਮ ਪ੍ਰਸ਼ਾਦਾ ਨਾਲ ਦੀ ਨਾਲ ਮਿਲੂਗਾ।
ਜੀ ਜੀ।
ਸੋ ਇਹ ਬਹੁਤ ਵੱਡੀ ਖੁਸ਼ੀ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਭੱਲਾ ਪਰਿਵਾਰ ਦੇ, ਜਿਨ੍ਹਾਂ ਨੇ ਇਹ ਜਿਹੜੀ ਆਟੋਮੈਟਿਕ ਮਸ਼ੀਨ ਹੈ ਪ੍ਰਸ਼ਾਦੇ ਬਣਾਉਣ ਵਾਲੀ ਇਸ ਸਥਾਨ ਤੇ ਭੇਟ ਕੀਤੀ ਹੈ।
ਅੱਛਾ, ਤੁਸੀਂ ਇਹ ਵੀ ਦੇਖਿਆ ਹੋਊਗਾ, ਡੇਢ ਮਹੀਨੇ ਦੋ ਮਹੀਨੇ ਪਹਿਲਾਂ ਦੀ ਗੱਲ ਕੀਤੀ ਹੈ ਕਰੀ ਜਾਵੇ ਕਿ ਚੌਪਹਿਰਾ ਸਾਹਿਬ ਜਦੋਂ ਹੁੰਦਾ ਸੀਗਾ ਸੰਗਤ ਆਉਂਦੀ ਸੀ, ਪਰ ਅੱਜ ਬਹੁਤ ਜ਼ਿਆਦਾ ਜਿਹੜੀ ਗਿਣਤੀ ਵੱਧ ਚੁੱਕੀ ਹੈ।
ਦੇਖੋ, ਮੈਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ। ਪਹਿਲਾ ਵੱਡਾ ਚੁਪਹਿਰਾ ਜਿਹੜਾ ਉਹ ਦਰਬਾਰ ਸਾਹਿਬ ਉੱਥੇ ਸ਼ਹੀਦਾਂ ਅੰਮ੍ਰਿਤਸਰ ਐਤਵਾਰ ਨੂੰ, ਤੇ ਇਸ ਸਥਾਨ ਤੇ ਜਿਹੜਾ ਚੁਪਹਿਰਾ ਆ ਉਹ ਬੁੱਧਵਾਰ ਨੂੰ, ਤੇ ਇੰਨੇ ਪ੍ਰਬੰਧ ਛੋਟੇ ਪੈ ਗਏ, ਜਿਹੜੀਆਂ ਇਹ ਸੜਕਾਂ ਨੇ ਸਾਰੀਆਂ ਜਾਮ ਹੋ ਜਾਂਦੀਆਂ ਉਸ ਦਿਨ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇਸ ਸਥਾਨ ਦੇ ਨਾਲ ਜੁੜੀ ਹੋਆ, ਕਿਉਂਕਿ ਬਾਬਾ ਦੀਪ ਸਿੰਘ ਦੀ ਕਿਰਪਾ ਆ, ਉਹਨਾਂ ਦੀ ਇੰਨੀ ਕਿਰਪਾ ਇਸ ਸਥਾਨ ਤੇ ਵਰਤ ਰਹੀ ਹੈ। ਸੰਗਤਾਂ ਦੀਆਂ ਜਿਹੜੀਆਂ ਮਨ ਦੀਆਂ ਭਾਵਨਾਵਾਂ ਨੇ ਜੋ ਉਹਨਾਂ ਦੇ ਉਹ ਸਾਰੀਆਂ ਇੱਥੇ, ਕਿਉਂਕਿ ਅਸੀਂ ਤਾਂ ਦੇਖਦੇ ਹਾਂ ਨਾ ਜਦੋਂ ਸ਼ੁਕਰਾਨੇ ਦੀਆਂ ਚਿੱਠੀਆਂ ਜਾਂ ਅਰਦਾਸਾਂ ਨਿਕਲਦੀਆਂ ਨੇ ਗੋਲਕ ਦੇ ਵਿੱਚੋਂ, ਸੋ ਉੱਥੋਂ ਪਤਾ ਲੱਗਦਾ ਵੀ ਸੰਗਤ ਦੇ ਕਿੰਨੇ ਜਿਹੜੇ ਕਾਰਜ ਹੈ ਇਸ ਸਥਾਨ ਤੋਂ ਪੂਰੇ ਹੋਏ ਹੈ। ਸੋ ਅਸੀਂ ਤੁਹਾਡੇ ਚੈਨਲ ਰਾਹੀਂ ਵੀ ਸੰਗਤਾਂ ਨੂੰ ਬੇਨਤੀ ਹੈ ਵੀ ਉਹ ਵੱਧ ਤੋਂ ਵੱਧ ਇਸ ਸਥਾਨ ਦੇ ਨਾਲ ਜੁੜਨ।
ਜੀ, ਤੇ ਅਸੀਂ ਗੱਲਬਾਤ ਕੀਤੀ ਮਸ਼ੀਨ ਦੀਆਂ, ਨਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਆਟੋਮੈਟਿਕ ਰੋਟੀ ਮਸ਼ੀਨ ਜੋ ਕਿ ਬਾਬਾ ਦੀਪ ਸਿੰਘ ਗੁਰਦੁਆਰੇ ਭੱਲਾ ਪਰਿਵਾਰ ਦੇ ਵੱਲੋਂ ਜੁੜ ਗਈ ਭੇਂਟ ਕੀਤੀ ਗਈ ਹੈ। ਤਾਂ ਹੁਣ ਸੰਗਤ ਬਹੁਤ ਜ਼ਿਆਦਾ ਵੱਧ ਚੁੱਕੀ ਸੀ, ਤਾਂ ਇਸ ਦੇ ਨਾਲ ਕਾਫੀ ਜਿਹੜੀ ਕਿ ਮਦਦ ਮਿਲੇਗੀ, ਤਾਂ ਕਿਉਂਕਿ ਤੁਹਾਨੂੰ ਦੱਸ ਦੇ ਤਿੰਨੋਂ ਟਾਈਮ ਜਿਹੜਾ ਕਿ ਇਸ ਗੁਰਦੁਆਰੇ ਦੇ ਵਿੱਚ ਲੰਗਰ ਦੀ ਸੇਵਾ ਚੱਲਦੀ ਹੈ।
ਜੀ, ਸਾਡੀ ਖੁਸ਼ਕਿਸਮਤੀ ਹੈ ਸਾਨੂੰ ਇਹ ਸੇਵਾ ਲੱਗੀ ਹੈ ਤੇ ਗਾਹਾਂ ਨੂੰ ਹੋਰ ਸੇਵਾ ਲੱਗਦੀ ਰਹੇ, ਤੇ ਮੈਂ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਲਈ ਬੜੀ ਖੁਸ਼ਕਿਸਮਤੀ ਸਮਝਦਾ ਜੀ। ਮੈਂ ਬਸ ਇਹੀ ਕਹਿ ਸਕਦਾ।
ਇੱਕ ਵਿਅਕਤੀ ਨਾ ਪੱਖਾ ਵੀ ਦਾਨ ਕਰਦਾ ਨਾ ਗੁਰਦੁਆਰੇ ਦੇ ਵਿੱਚ, ਇੱਕ ਬਲਬ ਵੀ ਦਾਨ ਕਰਦਾ, ਉਹਦੇ ਉੱਤੇ ਵੀ ਆਪਣਾ ਨਾਂ ਲਿਖਾਉਂਦਾ। ਤੁਸੀਂ ਬੜੇ ਆਰਾਮ ਨਾਲ
ਹੁਣ ਹੁਣ ਸੰਗਤ 'ਚ ਨਾ ਤੇ ਸੰਗਤ ਕਰਕੇ ਤੇ ਸਤਸੰਗ 'ਚ ਸੁਣ ਕੇ ਤੇ ਆਪਣੇ ਜੀਵਨ 'ਚ ਹਰ ਇਨਸਾਨ ਨੂੰ ਇਸ ਇਹ ਧਾਰਨ ਕਰ ਲੈਣਾ ਚਾਹੀਦਾ ਹੈ ਕਿ ਦਾਨ ਬਿਨਾਂ ਸਵਾਰਥ ਔਰ ਬਿਨਾਂ ਇੱਛਾ, ਬਿਨਾਂ ਕਿਸੇ ਫਲ ਦੇ ਦੇਣਾ ਚਾਹੀਦਾ, ਆਪੇ ਹੀ ਪ੍ਰਮਾਤਮਾ ਤੁਹਾਨੂੰ ਫਲ ਲਾਉਂਦਾ ਜੀ। ਮੇਰੀ ਤਾਂ ਇਹੀ ਸੋਚ ਹੈ ਜੀ। ਅਸੀਂ ਗੋਇੰਦਵਾਲ ਸਾਹਿਬ ਤੋਂ ਹੈ ਜੀ। ਗੋਇੰਦਵਾਲ ਸਾਹਿਬ ਤੋਂ ਸਾਡੇ ਬਜ਼ੁਰਗਾਂ ਨੇ, ਸਾਡੇ ਪਿਤਾ ਜੀ ਨੇ ਤੇ ਸਾਰਿਆਂ ਨੇ ਸਾਨੂੰ ਇਹੀ ਸਿਖਾਇਆ ਜੀ। ਅਸੀਂ ਤਾਂ ਭਾਜੀ ਦੀ ਇਨਸਪੀਰੇਸ਼ਨ ਸੀਗੀ, ਇੱਥੇ ਆਨੇ ਆ ਤੇ ਇੱਥੇ ਸੰਗਤ ਤੇ ਥੋੜੀ ਜਿਹੀ ਹੋਰ ਸਿਚੁਏਸ਼ਨਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਦੇਖੀ ਤੇ ਕਿ ਰਿਕੁਆਇਰਮੈਂਟ ਬਹੁਤ ਸੰਗਤ ਐਵਰੀ ਡੇ ਵੱਧ ਰਹੀ ਸੀਗੀ, ਤਾਂ ਮਹੀਨਾ ਕੁ ਪਹਿਲਾਂ ਅਸੀਂ ਫਿਰ ਇਹ ਕਰ ਚੁੱਕੇ ਸੀਗੇ, ਪਰ ਸਾਨੂੰ ਨਹੀਂ ਪਤਾ ਸੀ ਬਾਈ ਜੀ ਨੇ ਅੱਜ ਬੁਲਾ ਕੇ ਸਾਨੂੰ ਤੇ ਬਾਬਾ ਜੀ ਨੇ ਆਣਾ।
ਵੱਧ ਰਹੀ ਹੈ।
ਸਾਡੀ ਖੁਸ਼ਕਿਸਮਤੀ ਬਾਬਾ ਜੀ ਦੇ ਵੀ ਦਰਸ਼ਨ ਹੋਏ ਤੇ ਭਾਈ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਨੂੰ ਇਸ ਸੇਵਾ ਦਾ ਮੌਕਾ ਮਿਲਿਆ ਜੀ।
ਠੀਕ ਹੈ।
Thank you.
ਹੋਰ ਵਧੀਆ ਅਪਡੇਟਸ ਲਈ ਤੁਸੀਂ ਦੇਖਦੇ ਹੋ Ludhiana Times, ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।